ਦੁਲਭ ਜਨਮ ਪੁਨ ਫਲ ਪਾਇਓ, ਬਿਰਥਾ ਜਾਤ ਅਵਿਵੇਕੇ। ਰਾਜੇ ਇੰਦਰ ਸਮਸਰ ਗ੍ਰਹਿ ਆਸਣ, ਬਿਨ ਹਰ ਭਗਤ ਕਹੂ ਕੇ ਲੇਖੇ। ਨਾ ਵਿਚਾਰਿਓ ਰਾਜਾ ਰਾਮ ਕੋ ਰਸ, ਜੇ ਰਸ ਅਨਰਸ ਬਿਸਰ ਜਾਈ। ਰਹਾਉ। ਜਾਣ ਅਜਾਣ ਭਏ ਹਮ ਬਾਵਰ, ਸੋਚ ਅਸੋਚ ਦਿਵਸ ਜਾਈ। ਇੰਦਰੀ ਸਬਲ ਨਿਬਲ ਵਿਵੇਕ ਬੁੱਧ, ਪਰਮਾਰਥ ਪਰਵੇਸ਼ ਨਹੀਂ। ਕਹੀਅਤ ਅਨ ਅਚਰਿਤ ਅਨ ਕਛ, ਸਮਝ ਨਾ ਪਰੇ ਅਪਰ ਮਾਇਆ। ਕਹਿ ਰਵਿਦਾਸ ਉਦਾਸ ਦਾਸ ਮਤ, ਪਰਹਰਿ ਕੋਪ ਕਰੋ ਜੀ ਦਇਆ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਸ਼ਬਦ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਦਰਜ ਹੈ, ਸੁਸ਼ੋਭਿਤ ਹੈ। ਗੁਰੂ ਸਾਹਿਬ ਬਾਣੀ ਰਾਹੀਂ ਸੰਗਤਾਂ ਨੂੰ ਉਪਦੇਸ਼ ਕਰਦੇ ਹਨ, ਨਾਮ ਦੇ ਨਾਲ ਜੋੜਦੇ ਹਨ, ਜੀਵਨ ਦਾ ਫਲਸਫਾ ਦਰਸਾਉਂਦੇ ਹਨ। ਕੀ ਦੱਸਦੇ ਹਨ? ਦੁਰਲੱਭ ਜਨਮ ਪੁੰਨ ਫਲ ਪਾਇਓ, ਬਿਰਥਾ ਜਾਤ ਅਵਿਵੇਕੇ। ਇਹ ਜਿਹੜਾ ਮਨੁੱਖਾ ਜਨਮ ਮਿਲਿਆ ਆ, ਬਹੁਤ ਹੀ ਪੂਰਵ ਜਨਮਾਂ ਦੇ ਕੋਈ ਪੁੰਨ ਖੱਟੇ ਆ, ਪੁੰਨ ਜਿਹੜਾ ਕੀਤੇ ਉਹਨਾਂ ਦਾ ਫਲ ਮਿਲਿਆ। ਬਹੁਤ ਹੀ ਅਮੋਲਕ ਹੀਰਾ ਇਹ ਮਿਲਿਆ ਹੈ ਤੇ ਇਹ ਬੰਦਾ ਇਨਸਾਨ ਵਿਅਰਥ ਹੀ ਗਵਾਈ ਜਾਂਦਾ ਹੈ। ਦੁਨੀਆਂਦਾਰੀ ਦੇ ਵਿੱਚ ਐਸਾ ਇਹ ਜੀਵਨ ਬਾਰੇ ਇਹਨੂੰ ਗਿਆਨ ਨਹੀਂ ਹੈ, ਪਰਮਾਤਮਾ ਤੋਂ ਦੂਰ ਹੋ ਕਰਕੇ ਤਾਂ ਇਹ ਵਿਅਰਥ ਗਵਾਈ ਜਾ ਰਿਹਾ ਹੈ। ਰਾਜੇ ਇੰਦਰ ਸਮਸਰ ਗ੍ਰਹਿ ਆਸਨ, ਬਿਨ ਹਰ ਭਗਤ ਕਹੂ ਕੇ ਲੇਖੇ। ਰਾਜੇ ਇੰਦਰ ਸਮਸਰ, ਜੇ ਰਾਜੇ ਇੰਦਰ ਵਰਗੇ ਜਿਹੜੇ ਉਹਨਾਂ ਵਰਗਾ ਸਿੰਘਾਸਨ ਹੋਵੇ, ਪਰ ਐਸ਼ੋ ਆਰਾਮ ਦੀ ਜਿਸ ਤਰ੍ਹਾਂ ਦੀ ਵੀ ਜ਼ਿੰਦਗੀ ਹੋਵੇ, ਤੇ ਜਿਨ੍ਹਾਂ ਨੂੰ ਉਸ ਪਰਮਾਤਮਾ ਦੇ ਨਾਲ ਲਗਨ ਹੈ, ਉਹਨਾਂ ਲਈ ਕੋਈ ਕੁਛ ਵੀ ਨਹੀਂ ਉਹਨਾਂ ਦੀ ਗੱਲ ਹੁੰਦੀ। ਉਹਨਾਂ ਨੂੰ ਇਹਨਾਂ ਨਾਲ ਸੁੱਖ ਸੁਵਿਧਾਵਾਂ ਦੇ ਨਾਲ ਮਤਲਬ ਨਹੀਂ ਹੁੰਦਾ। ਉਹ ਪਰਮਾਤਮਾ ਦੇ ਨਾਲ ਜੁੜੇ ਰਹਿੰਦੇ ਆ ਤੇ ਬੰਦਗੀ ਕਰਦੇ ਹਨ, ਸਿਮਰਨ ਕਰਦੇ ਹਨ, ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਨ।
ਬਿਨ ਹਰ ਭਗਤ ਕਹੂ ਕੇ ਲੇਖੇ। ਨਾ ਵਿਚਾਰਿਓ ਰਾਜਾ ਰਾਮ ਕੋ ਰਸ, ਜੇ ਰਸ ਅਨਰਸ ਬਿਸਰ ਜਾਏ। ਨਾ ਵਿਚਾਰਿਓ ਰਾਜਾ ਰਾਮ ਕੋ ਰਸ, ਉਸ ਪਰਮਾਤਮਾ ਰਾਜਾ ਦੁਨੀਆ ਉਹਨੂੰ ਵਿਚਾਰ ਨਹੀਂ ਕੀਤੀ। ਤੇ ਫਿਰ ਜਦੋਂ ਬੰਦਾ ਪਰਮਾਤਮਾ ਤੋਂ, ਉਸ ਮਾਲਕ ਤੋਂ ਨਹੀਂ ਧਿਆਉਂਦਾ ਤੇ ਇਹ ਦੁਨੀਆ ਦੇ ਰਸਾਂ ਕਸਾਂ ਦੇ ਵਿੱਚ ਲੁਭਾਇਮਾਨ ਆ ਇਹ, ਤਾਂ ਉਹ ਪਰਮਾਤਮਾ ਤੋਂ ਦੂਰ ਹੈ। ਤੇ ਉਹ ਜਿਹੜੀ ਦੂਰੀ ਹੈ ਪਰਮਾਤਮਾ ਤੋਂ, ਉਹ ਨੇੜਤਾ ਕਿੱਦਾਂ ਬਣੂਗੀ, ਪ੍ਰਭੂ ਤੱਕ ਕਿੱਦਾਂ ਪਹੁੰਚ ਹੋਊਗੀ? ਜਿਹੜੀ ਉਹ ਮਨ ਦੀ ਅਭਿਲਾਸ਼ਾ ਹੈ, ਉਹ ਸਿਮਰਨ ਕਰਾਂਗੇ, ਨਾਮ ਜਪੇਗਾ ਜੀਵ ਤਾਂ ਪਾਰ ਉਤਾਰਾ ਹੋਣਾ ਹੈ। ਨਹੀਂ ਤਾਂ ਇਹ ਬੰਦਾ ਲੁਭਾਇਮਾਨ ਦੁਨੀਆਦਾਰੀ ਦੇ ਵਿੱਚ ਰਮਿਆ ਹੋਇਆ ਤੇ ਇਹ ਜੀਵਨ ਵਿਅਰਥ ਗਵਾਈ ਜਾ ਰਿਹਾ ਹੈ। ਰਹਾਉ। ਜਾਣ ਅਜਾਣ ਭਏ ਹਮ ਬਾਵਰ, ਸੋਚ ਅਸੋਚ ਦਿਵਸ ਜਾਹੀ। ਅਸੀਂ ਇਹ ਬੰਦਾ ਇਨਸਾਨ ਦੀ ਦਸ਼ਾ ਇਸ ਤਰ੍ਹਾਂ ਦੀ, ਇਹਦੀ ਕੰਡੀਸ਼ਨ, ਹਾਲਾਤ ਇਸ ਤਰ੍ਹਾਂ ਦੇ ਆ, ਗੱਲ ਨੂੰ ਸਮਝਦਾ ਨਹੀਂ ਗੁਰੂ ਸਾਹਿਬ ਕੀ ਕਰ ਰਹੇ ਆ। ਅਣਜਾਣ ਅਜਾਣ ਬਣਿਆ ਫਿਰਦਾ। ਅਸੀਂ ਦੁਨੀਆਦਾਰੀ ਦੇ ਵਿੱਚ ਪ੍ਰਾਣੀ ਰਮਿਆ ਹੋਇਆ ਆ ਤੇ ਅਣਜਾਣ ਪੁਣੇ ਦੇ ਵਿੱਚ ਉਹਨੂੰ ਪਤਾ ਨਹੀਂ ਲੱਗਦਾ। ਐ ਮਾਲਕ, ਸਾਨੂੰ ਕੁਛ ਨਹੀਂ ਪਤਾ ਲੱਗਦਾ, ਅਸੀਂ ਤਾਂ ਅਣਜਾਣ ਪੁਣੇ ਦੇ ਵਿੱਚ ਸਾਨੂੰ ਸੋਚ ਅਸੋਚ ਚੰਗੇ ਮਾੜੇ ਦਾ ਕੁਛ ਨਹੀਂ ਪਤਾ ਲੱਗਦਾ। ਤੂੰ ਹੀ ਦੇਖਣਾ, ਤੂੰ ਹੀ ਸਾਡੇ 'ਤੇ ਕਿਰਪਾ ਕਰਨੀ ਹੈ। ਜੇ ਉਹ ਤੇਰੀ ਓਟ, ਤੇਰੀ ਕਿਰਪਾ ਹੋਊਗੀ ਤਾਂ ਤੁਹਾਨੂੰ ਸਮਝ ਆਉਣੀ ਹੈ। ਇੰਦਰੀ ਸਬਲ ਨਿਬਲ ਵਿਵੇਕ ਬੁੱਧ ਪਰਮਾਰਥ ਪ੍ਰਵੇਸ਼ ਨਾਹੀ। ਤੇ ਜਦੋਂ ਇਹਨਾਂ ਦੁਨੀਆਦਾਰੀ ਦੀਆਂ ਜਿਹੜੀਆਂ ਇਨਸਾਨ ਨੂੰ ਆਕਰਸ਼ਿਤ ਕਰਦੇ ਆ ਪਦਾਰਥ, ਪਦਾਰਥਾਂ ਦੇ ਵਿੱਚ ਘਿਰਿਆ ਹੈ, ਇਹਨਾਂ ਮੋਹ ਮਮਤਾ ਦੇ ਵਿੱਚ ਘਿਰਿਆ ਹੈ ਤੇ ਇਸ ਆਪਣੀਆਂ ਵਾਸ਼ਨਾਵਾਂ ਤੋਂ ਦੂਰ ਨਹੀਂ ਜਾਂਦਾ। ਇਹ ਬੰਦਾ ਦਾ ਦਸ਼ਾ ਦੱਸੀ ਹੈ ਇਸ ਤਰ੍ਹਾਂ ਦੀ ਹੋਈ ਉਹ ਹੈ ਕਿ ਜਦੋਂ ਆਪਾਂ ਪਰਮਾਤਮਾ ਤੋਂ ਦੂਰ ਹੁੰਦੇ ਹਾਂ ਤੇ ਇਹਨਾਂ ਦੇ ਵਿੱਚ ਰਮ ਜਾਂਦਾ ਹੈ। ਤੇ ਫਿਰ ਉੱਥੇ ਜਿਹੜਾ ਪਰਮਾਰਥ ਦਾ ਰਸਤਾ ਆ, ਉਸ ਮਾਲਕ ਤੱਕ ਰਸਤਾ ਪਹੁੰਚਣ ਦਾ ਰਸਤਾ, ਉੱਥੇ ਤੱਕ ਦਖਲਅੰਦਾਜ਼ੀ ਬੰਦਾ ਨਹੀਂ ਕਰ ਸਕਦਾ, ਉੱਥੇ ਤੱਕ ਪਹੁੰਚ ਨਹੀਂ ਸਕਦਾ, ਮਾਲਕ ਨੂੰ ਮਿਲ ਨਹੀਂ ਸਕਦਾ। ਵਿਵੇਕ ਬੁੱਧ ਜਿਹੜੀ ਵਿਵੇਕ ਬੁੱਧੀ ਹੈ ਨਾ, ਉਸ ਵਿਵੇਕ ਬੁੱਧੀ ਤਾਂ ਹੀ ਪ੍ਰਾਪਤ ਹੋਣੀ ਤਾਂ ਮਾਲਕ ਦੇ ਰਸਤਾ ਜਿਹੜਾ ਸੱਚ ਦਾ ਮਾਰਗ ਹੈ ਉਹ ਚੁਣਿਆ, ਉਹ ਤੱਕਿਆ, ਉਸ ਰਸਤੇ ਚੱਲੇ ਆ, ਤਦ ਉੱਥੇ ਤੱਕ ਪਹੁੰਚਾਂਗੇ। ਪਰ ਉਹ ਸਾਨੂੰ ਆਲੇ ਦੁਆਲਾ ਜਿਹੜਾ ਆ, ਇਹ ਜਿਹੜੀਆਂ ਔਕੜਾਂ ਬੰਦਸ਼ਾਂ ਆਉਂਦੀਆਂ ਤੇ ਇਹਨਾਂ ਤੋਂ ਬਚਣ, ਇਹਨਾਂ 'ਤੇ ਰਮਿਆ ਹੋਇਆ ਬੰਦਾ ਤੇ ਉਹ ਪ੍ਰਵੇਸ਼ ਪਰਮਾਰਥ ਦੇ ਰਸਤੇ ਤੱਕ ਨਹੀਂ ਪਹੁੰਚਦਾ। ਉਹ ਇਸ ਤਰ੍ਹਾਂ ਰਸਤਾ ਉਸ ਮਾਲਕ ਦਾ ਰਸਤਾ ਨਹੀਂ ਮਿਲਣਾ, ਉਹਦੇ ਘਰ ਤੱਕ ਨਹੀਂ ਪਹੁੰਚਣਾ। ਕਹੀਅਤ ਅੰਨ ਅਚਰਤ ਅੰਨ ਕਛ, ਕਹਿੰਦੇ ਕੁਛ ਆ, ਕੀ ਹੁੰਦਾ ਹੈ, ਕੀ ਕਰਦੇ ਆ। ਸਾਡੇ ਆਚਰਣ ਨੂੰ ਜਾਣਿਆ ਜਾਵੇ ਤਾਂ ਅਸੀਂ ਕੀ ਕਰ ਸਕਦੇ, ਕੀ ਕਰਦੇ ਹਾਂ, ਸਾਡੇ ਵਿੱਥਿਆ ਤੋਂ ਬਾਹਰ ਹੈ। ਅਸੀਂ ਦੁਨਿਆਵੀ ਜੀਵ ਤਾਂ ਅਸੀਂ ਕੁਛ ਨਹੀਂ ਕਰ ਸਕਦੇ। ਉਹ ਮਾਲਕ ਕਿਰਪਾ ਕਰੇ, ਸਾਡੇ 'ਤੇ ਰਹਿਮ ਕਰੇ, ਅਸੀਂ ਉਹਦੇ ਚਰਨਾਂ ਦੇ ਨਾਲ ਜੀਵ ਜੁੜਦਾ ਹੈ, ਤਦ ਹੀ ਸਮਝ ਆਉਂਦੀ ਹੈ, ਤਦ ਹੀ ਪਤਾ ਲੱਗਣਾ ਵੀ ਇਹ ਜੀਵਨ ਕਿੱਦਾਂ ਮਿਲਿਆ ਹੈ, ਪਰਮਾਤਮਾ ਨੇ ਬਖਸ਼ਿਆ ਹੈ, ਇਹ ਗਿਫਟ ਦਿੱਤਾ ਹੈ ਇਨਸਾਨ ਨੂੰ, ਇਹਨੂੰ ਵਿਅਰਥ ਗਵਾਈ ਜਾ ਰਿਹਾ ਹੈ ਮਾਲਕ ਤੋਂ ਦੂਰ ਹੋ ਕਰਕੇ। ਅਚਰਤ ਕਹੀਅਤ ਅਨ ਕਛ ਸਮਝ ਨਾ ਪਰੇ ਅਪਰ ਮਾਇਆ। ਜਿਹੜੀ ਇਹ ਮਾਇਆ, ਮਾਇਆ ਦਾ ਦੌਰ, ਇਹ ਧਨ ਦੌਲਤ, ਇਹ ਜਿਹੜੀਆਂ ਦੁਨੀਆ ਸੰਸਾਰ ਪਦਾਰਥ ਇਕੱਠੇ ਕਰਦੇ ਆ, ਸਾਜੋ ਸਮਾਨ ਇਕੱਠਾ ਕਰਦਾ ਆ ਇਹ ਬੰਦਾ ਕਿ ਮੇਰੇ ਕੰਮ ਆਉਣਗੇ। ਇਹ ਚੀਜ਼ਾਂ ਦੁਨਿਆਵੀ ਵਾਸਤੇ ਕਿਸੇ ਕੰਮ ਨਹੀਂ ਆਉਣੀਆਂ। ਇਹ ਜਿਹੜੀ ਮਾਇਆ ਆ, ਇਸ ਉਹ ਮਾਲਕ ਦੇ ਰਸਤੇ ਵਿੱਚ, ਉਸ ਪਰਮਾਰਥ ਦਾ ਰਸਤਾ ਜਿਹੜਾ ਪ੍ਰਭੂ ਨੂੰ ਮਿਲਣ ਦਾ ਰਸਤਾ, ਉਹਦੇ ਵਿੱਚ ਰੁਕਾਵਟਾਂ ਬਣਦੀਆਂ ਹਨ। ਤੇ ਜਿਹੜਾ ਭਗਤ ਉਹ ਪਰਮਾਤਮਾ ਦੇ ਨਾਲ ਜੁੜ ਜਾਂਦਾ, ਨਾਮ ਦੇ ਨਾਲ ਜੁੜ ਜਾਂਦਾ, ਤੇ ਉਹ ਫਿਰ ਆਪਣੇ ਰਸਤੇ ਮਾਰਗ 'ਤੇ ਚੱਲਿਆ ਜਾਂਦਾ। ਤੇ ਜਦੋਂ ਇਹ ਚੀਜ਼ਾਂ ਤੰਗ ਕਰਦੀਆਂ ਤੇ ਉਸ ਵੇਲੇ ਇਹ ਬੜਾ ਉਹਦਾ ਮਨ ਉਦਾਸ ਹੋ ਜਾਂਦਾ ਹੈ। ਗੁਰੂ ਜੀ ਬਾਣੀ ਰਾਹੀਂ ਇਹ ਗੱਲ ਦੱਸਦੇ ਹਨ, ਕਹਿ ਰਵਿਦਾਸ ਉਦਾਸ ਦਾਸ ਮਤ ਪਰਹਰ ਕੋਪ ਕਰੋ ਜੀ ਦਇਆ। ਇਸੇ ਮੇਰੀ ਉਦਾਸੀ ਦਾ, ਉਦਾਸੀਨਤਾ ਦਾ ਕਾਰਨ ਹੈ ਕਿ ਇਹ ਮੇਰੇ ਮਾਰਗ ਵਿੱਚ, ਪਰਮਾਰਥ ਦੇ ਰਸਤੇ ਵਿੱਚ ਇਹ ਇਨਸਾਨ ਜਿਹੜਾ ਰਮਿਆ ਆ ਦੁਨੀਆਂਦਾਰੀ ਦੇ ਵਿੱਚ ਤੇ ਇਹਦੇ ਵਿੱਚ ਮਗਨ ਹੈ, ਤੇ ਜਿਹੜਾ ਰਸਤਾ ਮਾਲਕ ਨੂੰ ਮਿਲਣਾ ਆ ਉਸ ਤੱਕ ਪਹੁੰਚ ਨਹੀਂ ਕਰਦਾ। ਤੇ ਗੁਰੂ ਸਾਹਿਬ ਕਥਨ ਕਰਦੇ ਹਨ, ਪਰ ਹਰ ਕੋਪ ਕਰੋ ਜੀ ਦਇਆ, ਵੀ ਮੇਰੇ ਤੇ ਕਿਰਪਾ ਕਰੋ, ਦਇਆ ਕਰ ਦਿਓ, ਤੇ ਜਿਸ ਮੁਕਾਮ ਤੇ ਪਹੁੰਚਣਾ ਆ, ਐ ਮਾਲਕ ਤੇਰੇ ਦਰਸ਼ਨ ਕਰਨੇ ਆ, ਤੇਰੇ ਘਰ ਤੇਰੇ ਪਹੁੰਚਣਾ, ਤੇਰੀ ਪ੍ਰੀਤ ਲੱਗੀ ਰਹੇ, ਤੇਰੇ ਨਾਲ ਜੁੜੇ ਰਹੀਏ, ਤੇਰੇ ਦਰਸ਼ਨਾਂ ਦੀ ਅਭਿਲਾਸ਼ਾ ਹੈ ਤੇ ਤੇਰੀ ਪ੍ਰਾਪਤੀ ਕਰਨੀ ਆ ਤੇ ਕਰਨੀ ਤੇਰੇ ਹੁਕਮ ਅਨੁਸਾਰ, ਤੇਰੀ ਕਿਰਪਾ ਦੇ ਨਾਲ, ਤੇਰੀ ਗੋਦ ਸਦਕਾ ਇਸ ਤਰ੍ਹਾਂ ਜੀਵਨ ਸਫਲ ਹੋਣਾ ਹੈ।